ਆਮ ਮਹਾਂਪੁਰਸ਼ ਸਾਖੀ ਸੁਣਾਇਆ ਕਰਦੇ ਨੇ, ਸਿੱਧੀ ਜਿਹੀ ਸਾਖੀ ਹੈ। ਕਿਤੇ ਕੋਈ ਮਹਾਂਪੁਰਸ਼ ਕਥਾ ਕਰ ਰਿਹਾ ਸੀ, ਬ੍ਰਾਹਮਣ ਜਾਂ ਕੋਈ ਸਮਝ ਲਓ ਵੇਦਾਂ ਦੀ ਕਥਾ, ਤਾਂ ਉੱਥੇ ਹੀ ਇੱਕ ਗੁਜਰੀ ਸੀ ਜਿਹੜੀ ਦੁੱਧ ਵੇਚਣ ਆਇਆ ਕਰਦੀ ਸੀ। ਉਹਨੇ ਰੋਜ਼ ਦੇਖਣਾ ਜਿਵੇਂ ਇੱਥੋਂ ਕੋਈ ਲੰਘੇ, ਬੀਬੀ ਕਹੇ ਵੀ ਇੱਥੇ ਬੰਦੇ ਕਿਉਂ ਇਕੱਠੇ ਹੁੰਦੇ ਨੇ, ਪਰ ਉਹਨੂੰ ਟਾਈਮ ਨਹੀਂ ਸੀ, ਉਹਦਾ ਦੁੱਧ ਦਿੰਦੀ ਦਾ ਟਾਈਮ ਖਤਮ ਹੋ ਜਾਣਾ, ਜਦ ਨੂੰ ਸਤਸੰਗ ਖਤਮ ਹੋ ਜਾਣਾ। ਇੱਕ ਦਿਨ ਉਹ ਆਈ, ਆਉਂਦੀ ਸਾਰ ਉਸਦਾ ਦੁੱਧ ਵਿਕ ਗਿਆ। ਉਹਨੇ ਕਿਹਾ ਵੀ ਅੱਜ ਮੈਂ ਉੱਥੇ ਚੱਲਦੀ ਹਾਂ, ਸੁਣਦੀ ਹਾਂ ਵੀ ਕਹਿੰਦੇ ਕੀ ਨੇ। ਉੱਥੇ ਜਿਸ ਵਕਤ ਆਈ, ਉੱਥੇ ਇੱਕ ਪ੍ਰਕਰਨ ਚੱਲ ਰਿਹਾ ਸੀ ਵੀ ਰਾਮ ਦਾ ਨਾਮ ਭਵਜਲ ਤੋਂ ਪਾਰ ਕਰਾ ਦਿੰਦਾ ਹੈ। ਭਵਜਲ ਕਹਿੰਦੇ ਨੇ ਉਹ ਸਮੁੰਦਰ ਜਿਹਦੇ ਅੰਦਰ ਆਦਮੀ ਲੰਘੇ ਨਾ ਸਕੇ, ਐਡੀਆਂ ਐਡੀਆਂ 100-100 200-200 ਫੁੱਟ ਦੀਆਂ ਲਹਿਰਾਂ ਉੱਠ ਗਈਆਂ ਹੁਣ। ਉਹਨੇ ਬ੍ਰਾਹਮਣ ਨੇ ਵਿਆਖਿਆ ਕਰੀ ਵੀ ਇਹਦੇ ਵਿੱਚੋਂ ਰਾਮ ਦਾ ਨਾਮ ਪਾਰ ਕਰਾ ਸਕਦਾ, ਹੋਰ ਨਹੀਂ ਕਰਾ ਸਕਦਾ। ਉਹ ਬੀਬੀ ਦੇ ਸਮਝ 'ਚ ਜਿਹੜੀ ਗੱਲ ਪਈ ਨਾ, ਇੰਨੀ ਉਹ ਗੱਲ ਪਈ ਵੀ ਇਹੋ ਜਿਹੇ ਸਮੁੰਦਰ ਜਿਹੜਾ ਉਛਲਦਾ ਹੈ, ਏਡਾ ਏਡਾ ਉਛਲਦਾ, ਜਿਹਦੀਆਂ ਉੱਚੀਆਂ ਲਹਿਰਾਂ ਨੇ, ਜੇ ਰਾਮ ਰਾਮ ਕਰੇ ਤਾਂ ਪਾਰ ਹੋ ਜਾਂਦਾ। ਉਹਨੇ ਆਪਣੇ ਅੰਦਰ ਬੰਨ੍ਹ ਲਈ ਗੱਲ ਵੀ ਆਹ ਤਾਂ ਬਹੁਤ ਵਧੀਆ ਗੱਲ ਦਾ ਪਤਾ ਲੱਗਿਆ। ਉਹਦਾ ਪਿੰਡ ਜਿੱਥੋਂ ਦੁੱਧ ਲੈ ਕੇ ਆਉਂਦੀ ਸੀ ਇੱਕ ਨਦੀ ਤੋਂ ਪਾਰ ਪੈਂਦਾ ਸੀ। ਉਹ ਹਰ ਰੋਜ਼ 2 ਮੀਲ ਉੱਪਰਲੇ ਪਾਸੇ ਜਾ ਕੇ ਪੁਲ ਲੰਘਦੀ ਜਾਂ ਕਿਸ਼ਤੀ ਲੰਘਦੀ, ਫੇਰ ਸ਼ਾਇਦ ਉਸ ਨਗਰ 'ਚ ਲਿਆ ਕੇ ਦੁੱਧ ਵੇਚਿਆ ਕਰਦੀ ਸੀ। ਬਹੁਤ ਖੁਸ਼ੀ ਹੋ ਗਈ ਉਹਦੇ ਮਨ 'ਚ, ਸਭ ਹੀ ਨਾ ਜਾਵੇ ਵੀ ਲੈ ਮੈਨੂੰ ਤਾਂ ਇੰਨਾ ਕੁਛ ਅੱਜ ਮੈਂ ਮਾੜੇ ਜਿਹੇ ਚਿਰ ਆਈ ਹਾਂ, ਇੰਨੀ ਗੱਲ ਦਾ ਪਤਾ ਲੱਗ ਗਿਆ ਵੀ ਇਹੋ ਜਿਹਾ ਸਮੁੰਦਰ ਵੀ ਰਾਮ ਦੇ ਨਾਮ ਨਾਲ ਲੰਘ ਜਾਈਦਾ। ਮੇਰੀ ਤਾਂ ਨਦੀ ਛੋਟੀ ਜਿਹੀ ਹੈ, ਜ਼ਿਆਦਾ ਤੋਂ ਜ਼ਿਆਦਾ 50 ਫੁੱਟ ਚੌੜੀ ਹੈ। ਉੱਥੇ ਉਸੇ ਵਿਸ਼ਵਾਸ ਦੇ ਨਾਲ ਗਈ, ਜਾ ਕੇ ਰਾਮ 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 ਕਰਦੀ ਪੈਰ ਧਰਤਾ ਨਦੀ ਤੇ ਪਾਰ ਹੋ ਗਈ। ਬਹੁਤ ਖੁਸ਼ ਹੋ ਗਈ। ਛੇਤੀ ਦੁੱਧ ਵਿਕਣ ਲੱਗ ਗਿਆ, ਛੇਤੀ ਟਾਈਮ ਬਚਣ ਲੱਗ ਗਿਆ। ਉਹਦੇ ਮਨ 'ਚ ਆਇਆ ਵੀ ਜਿਸਨੇ ਮੈਨੂੰ ਇਹੋ ਜਿਹੀ ਜੁਗਤੀ ਦਿੱਤੀ ਆ ਉਹਨੂੰ ਘਰ ਬੁਲਾਵਾਂ, ਪ੍ਰਸ਼ਾਦ ਪਾਣੀ ਛਕਾਵਾਂ, ਕੋਈ ਬਸਤਰ ਉਹਦੇ ਭੇਟਾ ਕਰਾਂ, ਮਾਇਆ ਭੇਟਾ ਕਰਾਂ ਤੇ ਉਹਦਾ ਅਹਿਸਾਨ ਚੁਕਾਵਾਂ, ਕਿਉਂਕਿ ਉਹਨੇ ਬੜਾ ਅਹਿਸਾਨ ਮੇਰੇ 'ਤੇ ਕਰ ਦਿੱਤਾ। ਉਹਨੇ ਪੰਡਤ ਜੀ ਕੋਲ ਜਾ ਕੇ ਕਿਹਾ ਵੀ ਪੰਡਤ ਜੀ ਤੁਸੀਂ ਮੇਰੇ 'ਤੇ ਬੜਾ ਉਪਕਾਰ ਕਰਿਆ। ਉਹਨੂੰ ਸਭ ਦਾ ਕਹਿੰਦਾ ਕੀ, ਕਹਿੰਦਾ ਤੁਹਾਡੇ ਬਚਨਾਂ ਨਾਲ ਮੈਨੂੰ ਬਹੁਤ ਫਾਇਦਾ ਹੋ ਗਿਆ ਵੀ ਤੁਸੀਂ ਰਾਮ ਦੇ ਨਾਮ ਨਾਲ ਕਹਿੰਦੇ ਸੀ ਵੀ ਇਹੋ ਜਿਹਾ ਭਵਜਲ ਜਿਹੜਾ ਹੈ ਉਹ ਤਰ ਜਾਈਦਾ ਹੈ, ਤੇ ਉਹਦੇ ਨਾਲ ਮੈਨੂੰ ਫਾਇਦਾ ਹੋ ਗਿਆ, ਮੈਂ ਬਚਨ ਫੜ ਲਿਆ। ਉਹ ਤੁਸੀਂ ਤਾਂ ਮੇਰੇ 'ਤੇ ਬਹੁਤ ਵੱਡਾ ਉਪਕਾਰ ਕੀਤਾ ਤੇ ਮੈਂ ਤੁਹਾਨੂੰ ਆਪਣੇ ਪਿੰਡ ਲਿਜਾਣਾ ਚਾਹੁੰਦੀ ਹਾਂ, ਕੁਝ ਤੁਹਾਡੀ ਸੇਵਾ ਕਰੂੰਗੀ, ਪ੍ਰਸ਼ਾਦਾ ਛਕਾਊਂ, ਦਕਸ਼ਣਾ ਦੇਵਾਂਗੀ, ਤੁਸੀਂ ਕਿਰਪਾ ਕਰਕੇ ਇਸ ਚੀਜ਼ ਨੂੰ ਮੰਨ ਲਓ।
ਉਹ ਪੰਡਤ ਜੀ ਨੇ ਕਿਹਾ, ਅੱਛਾ ਭਾਈ ਮੈਂ ਚੱਲੂ, ਐਨੇ ਐਨੇ ਵਜੇ ਆ ਜੀ, ਤੂੰ ਦੁੱਧ ਵੇਚ ਕੇ ਜਾਏਂਗੀ ਉਸ ਵੇਲੇ ਚਲੇ ਚੱਲਾਂਗੇ। ਦੁੱਧ ਵੇਚਣ ਤੋਂ ਬਾਅਦ ਉਹ ਨਿਯਤ ਦਿਨ ਆਈ, ਪੰਡਤ ਜੀ ਨੂੰ ਨਾਲ ਲਿਆ, ਲੈ ਕੇ ਸਿੱਧੀ ਉਹ ਡੰਡੀ ਡੰਡੀ ਜਾਂਦੀ ਹੈ, ਨਦੀ ਦੇ ਕੰਢੇ ਜਾ ਕੇ ਡੰਡੀ ਮੁੱਕ ਗਈ। ਪੰਡਤ ਜੀ ਆਲੇ ਦੁਆਲੇ ਦੇਖਦੇ ਨੇ ਉੱਪਰਲੇ ਪਾਸੇ ਨੂੰ ਵੀ ਕੋਈ ਪੁਲ ਹੋਣਾ ਹੈ, ਕੋਈ ਕਿਸ਼ਤੀ ਹੋਣੀ ਹੈ। ਕਹਿੰਦਾ ਬੀਬੀ ਇੱਥੋਂ ਪਾਰ ਹੈ ਤੇਰਾ ਪਿੰਡ? ਕਹਿੰਦੀ ਹਾਂ ਬਾਬਾ ਜੀ। ਕਹਿੰਦਾ ਲੰਘਾ ਕਿ ਕਿਵੇਂ? ਕਹਿੰਦਾ ਤੁਸੀਂ ਮੈਨੂੰ ਦੱਸਿਆ ਤਾਂ ਹੋਇਆ। ਕਹਿੰਦਾ ਕੀ ਦੱਸਿਆ? ਉਹ ਮੂਹਰੇ ਹੋ ਗਈ, ਜਾਂ ਪਾਣੀ ਆਇਆ ਉੱਥੇ ਰਾਮ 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 ਕਰਦੀ ਨਾ ਤੁਰੀ ਜਾਵੇ। ਪੰਡਤ ਹੈਰਾਨ ਹੋ ਗਿਆ ਵੀ ਅੱਜ ਤਾਂ ਮੇਰਾ ਟੈਸਟ ਆ ਗਿਆ, ਬੜਾ ਮੁਸ਼ਕਲ ਹੈ, ਇਹ ਤਾਂ ਲੰਘ ਗਈ ਤੇ ਮੈਨੂੰ ਇਹਨੇ ਕਹਿਣਾ ਲੰਘਿਆ। ਉਹ ਜਦ ਪਾਰ ਲੰਘ ਗਈ, ਕਹਿੰਦੀ ਪੰਡਤ ਜੀ ਆ ਜਾਓ ਮਹਾਰਾਜ। ਕਹਿੰਦੇ ਕਾਹਤੇ ਆਵਾਂ? ਕਹਿੰਦੀ ਤੁਸੀਂ ਤਾਂ ਮੈਨੂੰ ਦੱਸਿਆ ਵੀ ਰਾਮ ਰਾਮ ਕਰੇ ਤੇ ਭਵਜਲ ਤਰ ਜਾਈਦਾ, ਤੁਸੀਂ ਆਓ ਤਾਂ ਸਹੀ ਨਾ, ਤੁਸੀਂ ਆਪੇ ਦੱਸਦੇ ਹੋ। ਹੁਣ ਉਹ ਪੰਡਤ ਨੇ ਕਿਹਾ ਵੀ ਖਬਰ ਹੈ ਰਾਮ ਕਹੇ ਤੇ ਤਰੇ ਜਾਵਾਂ, ਮੈਂ ਕਿਉਂ ਡਰਦਾ। ਉਹ ਰਾਮ ਕਹਿ ਕੇ ਜਦ ਪੈਰ ਉਹਦੇ ਪਾਇਆ, ਉੱਥੇ ਡੂੰਘਾ ਕੰਢਾ ਸੀ, ਗੋਤੇ ਖਾਣ ਲੱਗ ਗਿਆ। ਉਹ ਕਹਿੰਦੀ ਰਾਮ ਰਾਮ ਕਹੋ, ਰਾਮ ਰਾਮ ਕਹੋ। ਬੜੀ ਮੁਸ਼ਕਲ ਨਾਲ ਕੰਢੇ ਤੇ ਬਾਹਰ ਨਿਕਲਿਆ। ਉਹ ਕਹਿੰਦੀ ਪੰਡਤ ਜੀ ਤੁਸੀਂ ਆਉਂਦੇ ਨਹੀਂ। ਕਹਿੰਦਾ ਬੀਬੀ ਮੈਂ ਕੀ ਦੱਸਾਂ, ਤੇਰੇ ਵਾਲਾ ਹੀ ਰਾਮ ਰਾਮ ਲੰਘਾਉਂਦਾ, ਮੇਰੇ ਵਾਲਾ ਨਹੀਂ ਲੰਘਾਉਂਦਾ, ਮੇਰੇ ਵਾਲਾ ਨਹੀਂ ਲੰਘਾਉਂਦਾ, ਕਿਉਂਕਿ ਵਿਸ਼ਵਾਸ ਨਹੀਂ। ਪੜ੍ਹਦਾ ਪੜ੍ਹਦਾ ਪੜ੍ਹ ਗਿਆ, ਪੜ੍ਹ ਗਿਆ ਚਾਰੇ ਵੇਦ, ਨਿਸ਼ਚਾ ਇਹਦੇ ਨਾਲ ਆਇਆ ਰਿਹਾ ਢੇਡ ਕਰਤੇ।
Waheguru ਤੇਰਾ ਅੰਤ।